ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਖਤਮ ਕਰਾਂ ਲੰਮੀਆਂ ਕਹਾਣੀਆਂ ਅਜੀਤ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ।
ਸਤਿ ਸ੍ਰੀ ਅਕਾਲ।
ਗੱਜ ਗੱਜ ਸੰਗਤੋ ਲਗਾਓ ਅੱਜ ਜੈਕਾਰੇ ਜੀ, ਯਾਦ ਕਰ ਲਾਲਾਂ ਦੇ ਹੌਸਲੇ ਜੋ ਭਾਰੇ ਜੀ। ਗੂੰਜ ਕਵੀ ਦਰਬਾਰ ਦੀ ਆਵੇ ਚਾਰ ਚਫੇਰੇ ਜੀ, ਚਮਕਣ ਅੱਜ ਜੋਸ਼ ਵਿੱਚ ਸਭ ਦੇ ਚਿਹਰੇ ਜੀ, ਚਮਕਣ ਅੱਜ ਜੋਸ਼ ਵਿੱਚ ਸਭ ਦੇ ਚਿਹਰੇ ਜੀ। ਮੇਰੀ ਕਵਿਤਾ ਦਾ ਵਿਸ਼ਾ ਹੈ ਲਾਲਾਂ ਦੇ ਬੁਲੰਦ ਹੌਸਲੇ। ਪੋਹ ਦੀ ਠੰਡੀ ਕੜਕਦੀ ਰਾਤ ਸੀ ਕਹਿਰੀ, ਗੰਗੂ ਘਰ ਦਾ ਰਸੋਈਆ ਬਣਿਆ ਸੀ ਵੈਰੀ। ਲਾਲ ਹੋਏ ਕਚਹਿਰੀ ਪੇਸ਼ ਤੇ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਹੋਏ ਕਚਹਿਰੀ ਪੇਸ਼ ਤੇ ਫਤਿਹ ਬੁਲਾਈ, ਕਿਹਾ ਗਰਜ ਕੇ ਸ਼ੇਰਾ ਕਦੇ ਵੀ ਹਾਰ ਨਾ ਖਾਈ। ਹੌਸਲੇ ਦੇਖ, ਹੌਸਲੇ ਦੇਖ ਜ਼ਾਲਮ ਦੀ ਜੀਭ ਸੀ ਬਾਹਰ ਨੂੰ ਆਈ। ਫਿਰ ਬੋਲ ਕੇ ਵਜ਼ੀਰ ਖਾਂ ਗੱਲ ਇਹ ਸਮਝਾਈ, ਕਬੂਲ ਇਸਲਾਮ ਕਰੋ, ਕਬੂਲ ਇਸਲਾਮ ਕਰੋ ਤੇ ਬਣ ਜਾਓ ਸਾਡੇ, ਭਰ ਦਿਆਂਗੇ ਨੱਕੋ ਨੱਕ ਅਸੀਂ ਖਜ਼ਾਨੇ ਤੁਹਾਡੇ। ਸਾਧ ਸੰਗਤ ਜੀ, ਲਾਲਾਂ ਨੇ ਕੜਕ ਕੇ ਕਿਹਾ, ਲਾਲਾਂ ਨੇ ਕੜਕ ਕਿਹਾ, ਸੁਣ ਗੱਲ ਸੂਬਿਆ, ਐਵੇਂ ਨਾ ਧਰਮ ਉੱਤੇ ਤੂੰ ਮਾਰ ਮੱਲ ਸੂਬਿਆ। ਸਾਨੂੰ ਤਾਂ ਗੁਰੂ ਸਾਡਾ ਤੇ ਧਰਮ ਪਿਆਰਾ ਏ, ਚਾਹੇ ਚਲਾਵੇਂ ਤੂੰ ਸਾਡੇ ਸਿਰਾਂ ਉੱਤੇ ਆਰਾ ਏ।
ਸਤਿ।
ਹੋਇਆ ਵਜ਼ੀਰ ਖਾਂ ਵੀ ਖੁਦ ਲਾਲ ਪੀਲਾ ਸੀ, ਹੋਇਆ ਵਜ਼ੀਰ ਖਾਂ ਵੀ ਖੁਦ ਲਾਲ ਪੀਲਾ ਸੀ, ਲਾਲਾਂ ਨੂੰ ਮਾਰਨੇ ਦਾ ਕਰ ਰਿਹਾ ਹੀਲਾ ਸੀ। ਲਾਲਾਂ ਕਿਹਾ ਸੂਬਿਆ ਤੂੰ ਲਗਾ ਦਿਆਂ ਤੂੰ ਲਗਾ ਰਿਹਾ ਦੇਰ ਹੈ। ਲਾਲਾ ਕਿਹਾ, ਸੂਬਿਆ ਤੂੰ ਲਗਾ ਰਿਹਾ ਦੇਰ ਹੈ, ਅਸੀਂ ਸ਼ੇਰ ਬੱਬਰ ਤੇ ਤੂੰ ਗਿੱਦੜਾਂ ਦਾ ਢੇਰ ਹੈ। ਅਸੀਂ ਸ਼ੇਰ ਬੱਬਰ ਤੇ ਤੂੰ ਗਿੱਦੜਾਂ ਦਾ ਢੇਰ ਹੈ। ਇਹ ਸੁਣ ਇੱਕਦਮ ਸੀ ਚੁੱਪ ਚਾਪ ਛਾ ਗਈ। ਇਹ ਸੁਣ ਇੱਕਦਮ ਸੀ ਚੁੱਪ ਚਾਪ ਛਾ ਗਈ। ਸੂਬੇ ਦਾ ਦਿਲ ਧੜਕੇ ਕੀ ਮੌਤ ਹੈ ਬੁਲਾ ਲਈ। ਸੂਬੇ ਦਾ ਦਿਲ ਧੜਕੇ ਕੀ ਮੌਤ ਹੈ ਬੁਲਾ ਲਈ। ਦੂਜੇ ਦਿਨ ਫਿਰ ਜਦ ਕਚਹਿਰੀ ਹੋਏ ਪੇਸ਼ ਸੀ। ਸਾਧ ਸੰਗਤ ਜੀ, ਦੂਜੇ ਦਿਨ ਫਿਰ ਜਦ ਕਚਹਿਰੀ ਹੋਏ ਪੇਸ਼ ਸੀ, ਸੂਬੇ ਨੂੰ ਇੰਜ ਲੱਗੇ ਕਿ ਆ ਗਏ ਦਰਵੇਸ਼ ਸੀ। ਵਜ਼ੀਰ ਖਾਨ ਨੂੰ ਉਸ ਵੇਲੇ ਵਜ਼ੀਰ ਖਾਨ ਨੂੰ ਉਸ ਵੇਲੇ ਚਿੰਤਾ ਸੀ ਖਾ ਗਈ। ਵਜ਼ੀਰ ਖਾਨ ਨੂੰ ਉਸ ਵੇਲੇ ਚਿੰਤਾ ਸੀ ਖਾ ਗਈ। ਨੀਹਾਂ 'ਚ ਚਿਣਨੇ ਦੀ ਤਰਕੀਬ ਸੀ ਆ ਗਈ। ਨਾਮੋ ਨਿਸ਼ਾਨ ਮਿਟਾ ਦਿਓ ਫਤਵਾ ਸੁਣਾਇਆ, ਸੁਣ ਕੇ ਲਾਲਾਂ ਦਾ ਰੋਮ ਰੋਮ ਮੁਸਕਰਾਇਆ। ਜਦ ਕੰਧ ਉੱਚੀ ਹੋਈ, ਜਦ ਕੰਧ ਉੱਚੀ ਹੋਈ ਤਾਂ ਬਾਲ ਸੀ ਲੁੱਕ ਗਏ। ਜਦ ਕੰਧ ਉੱਚੀ ਹੋਈ ਤਾਂ ਬਾਲ ਸੀ ਲੁੱਕ ਗਏ, ਚਿੜੀਆਂ ਤੇ ਘੁੱਗੀਆਂ ਦੇ ਹੋਸ਼ ਵੀ ਮੁੱਕ ਗਏ। ਸਤਿ ਸ਼੍ਰੀ ਅਕਾਲ। ਬੱਦਲ ਵੀ ਗਰਜੇ ਤੇ ਬਿਜਲੀ ਵੀ ਕੜਕੀ। ਬੱਦਲ ਵੀ ਗਰਜੇ ਤੇ ਬਿਜਲੀ ਵੀ ਕੜਕੀ, ਸਰਹੰਦ ਦੇ ਲੋਕ ਸਹਿਮੇ ਤੇ ਧਰਤੀ ਵੀ ਤੜਫੀ। ਸਰਹੰਦ ਦੇ ਲੋਕ ਸਹਿਮੇ ਤੇ ਧਰਤੀ ਵੀ ਤੜਫੀ। ਨਿੱਕੀਆਂ ਜਿੰਦਾਂ ਨੇ ਦਿੱਤਾ ਜੋ ਬਲੀਦਾਨ, ਤਾਈਓ ਅੱਜ ਝੂਲ ਰਿਹਾ ਕੇਸਰੀ ਨਿਸ਼ਾਨ। ਨਾ ਕੋਈ ਜ਼ਾਲਮ ਸਕਿਆ ਸੀ ਤੋੜ ਈਮਾਨ। ਸੁਣ ਸੁਣ ਜੱਸੀ ਦੁਨੀਆ ਅੱਜ ਵੀ ਹੈਰਾਨ। ਸੁਣ ਸੁਣ ਜੱਸੀ ਅੱਜ ਦੁਨੀਆ ਹੈਰਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।